ਜਦੋਂ ਤੁਸੀਂ ਜ਼ਿਆਦਾ ਤਾਨਾਸ਼ਾਹੀ ਕਰੋਗੇ ਲੋਕਾਂ ਤੇ, ਤਾਂ ਲੋਕਾਂ ਦਾ ਜੋ ਲੋਕ ਨੇ ਚੁੱਪ ਰਹਿਣ 5 ਸਾਲ, ਬੁੱਲ ਸਿਉਂ ਲੈਣ 10 ਸਾਲ, ਸੀਨੇ ਤੇ ਪੱਥਰ ਧਰ ਲੈਣ 15 ਸਾਲ, ਜਮਾਂ ਹੀ ਮਨ ਮਾਰ ਕੇ ਚੁੱਪ ਰਹਿ ਲੈਣ 20 ਸਾਲ। ਪਰ 20 ਸਾਲ ਬਾਅਦ ਫਿਰ ਜਦੋਂ ਲੋਕ ਉੱਠਦੇ ਨੇ ਨਾ, ਜਦੋਂ ਲੋਕ ਜਾਗਦੇ ਨੇ, ਫਿਰ ਕੱਲ ਦੇਖਿਆ ਹੀ ਹੋਣਾ ਬੰਗਲਾਦੇਸ਼ 'ਚ 20 ਸਾਲਾਂ ਬਾਅਦ ਉੱਠੇ ਨੇ ਤੇ ਅੱਧੇ ਘੰਟੇ 'ਚ ਭੱਜਣਾ ਪੈ ਗਿਆ। ਪ੍ਰਧਾਨ ਮੰਤਰੀ ਦੇ ਘਰੇ ਮੁਰਗੀਆਂ ਤੇ ਬੱਤਕਾਂ ਵੀ ਲੈ ਗਏ ਚੱਕ ਕੇ ਉੱਥੋਂ ਜਿਹੜੀਆਂ ਹੈਗੇ ਸੀ। ਪਬਲਿਕ ਹੈ, ਜੋ ਤੁਸੀਂ ਤੰਗ ਹੀ ਕਰੀ ਜਾਓਗੇ, ਤੰਗ ਹੀ ਕਰੀ ਜਾਓਗੇ, ਵੀ ਨੌਕਰੀਆਂ ਦਿਓ ਉਹਨਾਂ ਨੂੰ, ਕੰਮਕਾਰ ਦਿਓ ਉਹਨਾਂ ਨੂੰ, ਤੁਸੀਂ ਆਪਦੇ ਹੀ ਬਸ ਆਪਦੇ ਹੀ ਪੁੱਤ ਭਤੀਜੇ ਪਾਲੀ ਜਾਂਦੇ ਹੋ। ਸੋ ਇਹ ਬਹੁਤ ਵੱਡਾ ਸਬਕ ਹੈ ਇੱਕ।
ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ, ਫਿਲੌਰ ਦੇ ਵਿੱਚ ਕਿਲ੍ਹੇ ਦੇ ਵਿੱਚ ਇਹ ਬੋਲ ਰਹੇ ਸਨ, ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ। ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿਨਿਸਟਰ ਹਾਊਸ ਛੱਡ ਕੇ ਜਾਣਾ ਪਿਆ। ਮੈਂ ਭਗਵੰਤ ਮਾਨ ਜੀ ਨੂੰ ਰਾਏ ਦਊਂਗਾ, ਗੁਆਂਢੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ। ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਹੈ, ਪਿਛਲੇ 50 ਸਾਲ, 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਹੀ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਸੀ। ਪਿਛਲੇ 50 ਸਾਲਾਂ 'ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਹਸੀਨਾ ਸੀ, ਇਹਨਾਂ ਨੇ ਉੱਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ। ਐਂਟੀ ਇੰਡੀਆ ਜਿੰਨੀਆਂ ਲੌਬੀ ਸੀ ਉਹਨਾਂ ਨੂੰ ਉੱਥੇ ਪਨਪਣ ਨਹੀਂ ਸੀ ਦਿੱਤਾ। ਤੇ ਘੱਟ ਤੋਂ ਘੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ। ਤੁਹਾਨੂੰ ਜਾਣਕਾਰੀ ਹੁੰਦੀ ਨਹੀਂ, ਤੁਸੀਂ ਘੱਟ ਤੋਂ ਘੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ, ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟੱਪ ਕੇ ਨਾ ਜਾਣਾ ਪਏ। ਮੈਨੂੰ ਇਹ ਨਜ਼ਰ ਆ ਰਿਹਾ।